ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋ ਗੱਭਣਾਂ ਨੇ ਬਾਈ, ਇੱਕ ਤਾਜੀ ਸੂਈ ਵੀ ਆ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਆਜੋ ਬਾਈ ਜੀ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ? ਵਧੀਆ?
ਹਾਂਜੀ, ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਜਸਵਿੰਦਰ ਸਿੰਘ ਭਾਊ, ਪਿੰਡ ਸਰਜੀਤਪੁਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਆ ਜੀ।
ਨੇੜੇ ਪਿੰਡ ਬਾਈ?
ਨੇੜੇ ਜਲਾਲ ਰਹਿ ਗਿਆ, ਜਲਪੁਰਾ ਭਾਈ ਕਾ ਰਹਿ ਗਿਆ ਜੀ।
ਮੋਬਾਈਲ ਨੰਬਰ?
90410 88878 ਜੀ।
ਠੀਕ ਹੈ ਬਾਈ। ਬਾਈ, ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਨਾ, ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਜੀ, ਪੰਜਾਬ ਵਾਲੀ ਜਰਸੀ।
ਦੂਜਾ ਸੂਆ, ਪੰਜਾਬ ਵਾਲੀ ਜਰਸੀ।
ਹਾਂਜੀ।
ਕਿੰਨੇ ਦਿਨਾਂ ਦੀ ਕੱਚੀ ਆ ਭਰਾ?
ਇਹ ਲੈ ਜੂ ਹਜੇ 12-13 ਦਿਨ ਜੀ।
12-13 ਦਿਨ।
ਹੁਣ ਲਾਉਣ ਲੱਗ ਗਈ।
ਕੀ ਰਿਕਾਰਡ ਆ ਦੁੱਧ ਦਾ ਬਾਈ?
ਰਿਕਾਰਡ ਇਹਦਾ 25 ਪਲੱਸ ਦਾ ਜੀ।
25 ਪਲੱਸ।
ਹਾਂਜੀ ਹਾਂਜੀ।
ਫੇਸ ਬੜਾ ਚੰਗਾ, ਬੋਦੀ ਦੇਖੋ ਬਹੁਤ
ਪਿਓਰ ਜਿਹੜੀ ਆਪਾਂ ਪੰਜਾਬ ਵਾਲੀ ਕਹਿ ਦਿੰਦੇ ਆ, ਲੰਬਾਈ ਲੰਬੂਈ ਵੇਖੋ ਕਿੱਡੀ ਲੰਮੀ ਹੈ।
ਲੰਮੀ ਦੇਖੋ ਲੈ।
ਹਾਂ, ਬਾਕੀ ਥਣ ਥੁਣ ਕੁਆਲਿਟੀ ਨਾੜਾ ਨੂੜਾ ਵਿਖਾ ਦਿਓ ਲੇਵੇ ਦੀ।
ਤੇ ਥਣ ਬਹੁਤ ਤੇ ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਲੱਗਿਆ ਤੇ ਚਵਾਈ ਚੁਈ ਬਹੁਤ ਚੰਗੀ ਨਿਕਲੂਗੀ ਜਿਹੜੇ ਹਿਸਾਬ ਨਾਲ ਥਣ ਲੱਗਿਆ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਕੱਲੀ ਕੱਚੀ ਕੱਚੀ ਆ, ਦਿਨ ਲੈਂਦੀ ਆ।
ਬਾਕੀ ਫਾਰਮ ਚੋਂ ਲਈ ਵੀ ਹੈ ਆਪਣੀ ਇਹ।
ਓਕੇ।
ਹਾਂਜੀ।
ਠੀਕ ਆ।
ਫਾਰਮ ਵਾਲੀ ਵਹਿੜ ਆ ਜੀ। ਪਤਲਿਆਰਾ ਤਾਂ ਆਪਾਂ ਹੀ ਪਾਇਆ ਆ ਕੇ ਹੁਣੀ।
ਵੱਡੇ ਢਾਂਚੇ ਦੀ ਆ, ਲੰਮੀ ਲੰਮੀ ਫੁੱਲ ਆ, ਤੋਰਾ ਇੱਕ ਨੰਬਰ ਆ, ਢਿੱਲਾਂ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢੂ, ਫੇਰ ਕਰਮ ਵਾਲੀ ਨੇ ਸੂਣਾ ਗਾ। ਤੇ ਕੀ ਮੁੱਲ ਆ ਭਰਾ ਜਾਇਜ਼?
ਇਹ ਫੋਨ ਤੇ ਕਰ ਲਾਂਗੇ ਜੀ।
ਜਾਇਜ਼ ਹੀ ਹੋ?
ਹਾਂ, ਜਾਇਜ਼ ਹੀ ਕਰਾਂਗੇ ਜਮਾਂ ਜੀ।
ਠੀਕ ਆ ਬਾਈ। ਮੁੱਲ ਭਰਾ ਕਹਿੰਦਾ ਫੋਨ ਤੇ ਹੋ ਜਾਊਗਾ।
ਐਨੇ ਕੱਚੀ ਆ ਜੀ।
ਮੁੱਲ ਆ ਜਿਹੜਾ ਵੈੜ ਦੇ ਹਿਸਾਬ ਨਾਲ ਜਾਇਜ਼ ਹੋਊਗਾ। ਕੱਚੀ ਕੱਚੀ ਆ ਬਾਈ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ, ਬਣੂਗੀ ਬਹੁਤ। ਜਿਹੜੇ ਹਿਸਾਬ ਨਾਲ ਢਿੱਲਾਂ ਪਈਆਂ ਨਾ, ਸਾਰੀਆਂ ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਫੇਰ ਸੂਣਾ ਗੱਲ ਹੈ। ਦੇਖੋ ਲੈ ਢਿੱਲ ਦੇਖੋ, ਆ ਸਾਰੀਆਂ ਬਲ ਢਿੱਲਾਂ ਕੱਢੂ ਫੇਰ ਸੂਣਾ। ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਬਈ।
ਨਾੜਾ ਨੂੜਾ ਬਹੁਤ ਪਈਆਂ।
ਠੰਡੀ ਸੀਲ ਫੁੱਲ ਆ ਨਾ।
ਹਾਂਜੀ ਹਾਂਜੀ।
ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ, ਹਿੱਲਣਾ ਤਾਂ ਹੈ ਹੀ ਨਹੀਂ ਕਰਮ ਵਾਲੀ। ਕਿਆ ਬਾਤ।
ਬਾਕੀ ਥਣ ਥੁਣ ਦੀ ਕੁਆਲਿਟੀ ਭਲਾ ਮਸ਼ੀਨ ਤੇ ਚੋਲੋ, ਹੱਥੀਂ ਚੋਲੋ, ਕੋਈ ਚੱਕਰ ਨਹੀਂ।
ਹੱਥੀਂ ਚੋਲੋ, ਤਾਂ ਵੀ ਕੋਈ ਚੱਕਰ ਹੀ ਨਹੀਂ ਹਨਾ।
ਬਾਕੀ ਆ ਪੰਜਾਬ ਵਾਲੀ ਜਰਸੀ ਇਹ ਮਿਲਦੀ ਬਹੁਤ ਘੱਟ ਆ ਜੀ।
ਸਹੀ ਗੱਲ ਆ ਬਾਈ। ਅੱਗੇ ਵੀਰੇ 2 ਨੰਬਰ ਤੇ ਕਿਹੜਾ ਸੂਆ ਸੂੰਦੀ ਆ?
ਇਹ ਪਹਿਲਾ ਸੂਆ ਜੀ।
ਕਿੰਨੇ ਦਿਨ ਲੈਂਦੀ ਆ?
ਦਿਨ ਇਹ ਵੀ ਲੈ ਜੂ 10-12 ਜੀ।
ਕੀ ਰਿਕਾਰਡ ਆ ਦੁੱਧ ਦਾ ਬਾਈ?
ਇਹਦੀ ਮਾਂ ਦਾ ਸੀਗਾ ਜੀ 25 ਪਲੱਸ ਦਾ ਜੀ।
ਠੀਕ ਆ ਬਾਈ।
ਹਾਂਜੀ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਕੱਚੀ ਕੱਚੀ ਆ, ਦਿਨ ਲੈਂਦੀ ਆ, ਉਦੋਂ ਨੂੰ ਅਡਰ ਆ ਜਿਹੜਾ ਵਧੀਆ ਤਿਆਰ ਕਰ ਲੂਗੀ। ਫੇਸ ਬੜਾ ਚੰਗਾ, ਕੱਦ ਚੰਗਾ, ਪ੍ਰਿੰਟ ਚੰਗਾ, ਚਮਕ ਚੰਗੀ ਆ ਬੈੜ ਤੇ।
ਬਾਕੀ ਰਾਜੀ ਰੂਜੀ ਪੂਰੀ ਵਧੀਆ ਜੀ।
ਹਾਂ, ਰਾਜੀ ਆ, ਪਲੀ ਵੀ ਆ। ਤੋਰਾ ਦੇਖੋ ਇੱਕ
ਚਾਰੂ ਚੂਰੂ ਬਹੁਤ ਆ ਜੀ, ਐਵੇਂ ਕਰਕੇ ਵੜਾਂ ਹੀ ਦੋਨੇ।
ਠੀਕ ਆ ਬਾਈ। ਤੇ ਕੀ ਮੁੱਲ ਆ ਬਾਈ ਇਹਦਾ ਜਾਇਜ਼ ਆ?
ਇਹਦਾ ਵੀ ਫੋਨ ਤੇ ਕਰ ਲਾਂਗੇ, ਕੱਚੀ ਹੈ ਜੀ ਥੋੜਾ ਜਿਹਾ।
ਜਾਇਜ਼ ਹੀ ਹੋਊਗਾ?
ਹਾਂ, ਫੋਨ ਜਾਇਜ਼ ਹੀ ਹੋਊ।
ਓਕੇ ਬਾਈ। ਮੁੱਲ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ। ਮੁੱਲ ਆ ਜਿਹੜਾ ਵੈਟ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੋਊਗਾ।
ਬਾਕੀ ਦੁੱਧ ਇਹ ਵੀ 20 ਦੇ ਨੇੜੇ ਪਾਊਗੀ।
ਪਲੀ ਵੀ ਬਹੁਤ ਆ ਯਾਰ ਹਨਾ।
ਪਲੀ ਵੀ ਬਹੁਤ ਹੈ ਜੀ।
ਚਮਕ ਵਾਲੀ ਵੈੜ ਆ, ਪਲੀ ਵੀ ਫੁੱਲ। ਅਡਰ ਦੇਖੋ, ਢਿੱਲਾਂ ਬਹੁਤ ਪਈਆਂ ਸਾਰੀਆਂ, ਬਲ ਢਿੱਲਾਂ ਕੱਢੂ ਫੇਰ ਕਰਮ ਵਾਲੀ ਨੇ।
ਠੰਡੀ ਸੀਲ ਐਵੇਂ ਕਰੀਏ ਵੀ ਬਹੁਤ ਹੈ। ਆਹ ਲਾ ਲਓ ਸਭ ਹੁਣ। ਇਹਨੇ ਪੱਟਣੀ ਆ ਲੇਵਾ ਸਾਰਾ ਹੀ।
ਸਹੀ ਗੱਲ ਆ, ਢਿੱਲ ਸਾਰੀ ਨੇ ਭਰ ਕੇ ਨਾ ਫੇਰ ਸੂਣਾ।
ਬਾਕੀ ਥਣ ਥੁਣ ਹੋਣੀ ਬਹੁਤ ਚੰਗਾ ਜੀ।
ਹਾਂ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਤੇ ਚੌੜੀ ਚੂੜੀ ਫੁੱਲ ਆ ਤੇ ਚਮਕ ਵਾਲੀ ਵੈੜ ਆ, ਪਲੀ ਵੀ ਫੁੱਲ ਆ। ਮੁੱਲ ਫੋਨ ਤੇ ਹੋ ਜਾਣਾ?
ਹਾਂਜੀ, ਫੋਨ ਤੇ ਕਰ ਲਾਂਗੇ।
ਠੀਕ ਹੈ ਜੀ।
ਅੱਗੇ ਵੀਰੇ ਲਾਸਟ ਕਿਹੜਾ ਸੂਆ ਸੂਈ ਹੈ?
ਇਹ ਤੀਜਾ ਸੂਈ ਵੀ ਹੈ ਜੀ।
ਕਦੋਂ ਸੂਈ ਹੈ ਭਰਾ?
ਇਹਨੂੰ ਹਫਤਾ ਹੋ ਗਿਆ ਜੀ।
ਹਫਤਾ।
ਪਿੱਛੇ ਵੱਛੀ ਹੈ ਜੀ।
ਬੱਚਾ ਕੀ? ਵੱਛੀ ਚੰਗੀ ਹੈ ਨਾ?
ਹਾਂਜੀ, ਬਹੁਤ ਵਧੀਆ।
ਬੱਚਾ ਬਾਈ ਵੱਛੀ ਨੂੰ ਜਨਮ ਦਿੱਤਾ, ਵੱਛੀ ਚੰਗੀ ਆ।
HF ਦੀ।
ਤੇ ਕਿੰਨਾ ਕੁ ਬੋਲਾ ਹਾਜ਼ਰ ਆ ਹੁਣ?
ਹੁਣ ਤਾਂ ਦੁੱਧ ਬਣ ਗਈ, ਦੁੱਧ ਹੋ ਗਿਆ ਥੱਲੇ 12 ਕਿਲੋ ਜੀ।
12 ਕਿਲੋ ਦੁੱਧ।
ਹਾਂ, 13 ਹੋ 12 ਮੰਨ ਲੈਣੀ ਜੀ।
ਓਕੇ ਬਾਈ।
ਬਾਕੀ ਠੰਡੀ ਸੀਲ ਐ ਕਿ ਹਿੱਲ ਜੁੱਲ ਵਾਲੀ ਆ।
ਜਿਵੇਂ ਮਰਜੀ ਬਹਿ ਜਾ, ਕੋਈ ਚੱਕਰ ਨਹੀਂ, ਹਿੱਲਣਾ ਕਰਮ ਵਾਲੀ ਨੇ ਹੈ ਹੀ ਨਹੀਂਗਾ।
ਜਿਵੇਂ ਮਰਜੀ।
ਠੰਡੀ ਸੀਲ ਆ।
ਬਾਕੀ ਆਪਾਂ ਧਾਰਾਂ ਮਾਰ ਦਿੰਦੇ, ਧਾਰਾਂ ਧੂਰਾਂ ਬਹੁਤ ਸੋਹਣੀ ਧਾਰ ਆਈ।
ਧਾਰਾਂ ਬਾਈ ਕਹਿੰਦਾ ਕੋਈ ਚੱਕਰ ਨਹੀਂ, ਮਾਰ ਕੇ ਦਿਖਾ ਦਿੰਦੇ ਆ। ਸੂਈ ਸਵਾਈ ਆ, ਦੁੱਧ ਬਾਈ ਕਹਿੰਦਾ ਹੁਣ ਰੈਡੀ ਆ 12 ਲੀਟਰ ਲੈ। ਜਿਵੇਂ ਮਰਜੀ ਧਾਰਾਂ ਮਾਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੋਈ।
ਨਾ ਜੀ, ਹਿਲਦੀ ਨਹੀਂ ਭੋਰਾ ਵੀ।
ਚਵਾਈ ਚੰਗੀ ਆ ਨਾ?
ਬਹੁਤ ਸੋਹਣੀ ਜੀ।
ਲੇਵਾ ਬਹੁਤ ਚੰਗਾ ਲੈ, ਲੇਵੇ ਦੀ ਫਿਟਿੰਗ ਦੇਖੋ ਲੈ, ਚਵਾਈ ਇੱਕ ਨੰਬਰ। ਮੈਂ ਕਹਿੰਦਾ ਗੁੱਤੀਆਂ ਪੜਦੀ ਆ, ਚਾਰੇ ਥਣ ਲੈ ਨਿਕੜਵੇਂ ਪੂਰੇ ਗੈਪ ਤੇ ਪੀੜ੍ਹੀ ਦੇ ਪਾਵੇ ਵਰਗੇ ਥਣ ਲੱਗੇ ਆ, ਨਾੜਾਂ ਨੂੜਾਂ ਫੁੱਲ ਆ ਬਾਈ।
ਹਾਂਜੀ ਹਾਂਜੀ, ਥਾਨ ਤੁਹਾਨੂੰ ਬਹੁਤ ਚੰਗੇ ਲੱਗੇ।
ਤੋਰ ਦੇ ਬਾਈ।
ਬਾਕੀ ਫੈਂਟ ਵਧੀਆ ਆਉਂਦੀ ਇਹਦੀ, 4.5 ਤੋਂ ਪਲੱਸ ਹੀ ਹੈ ਜੀ।
ਓਕੇ, ਠੀਕ ਆ।
ਹਾਂਜੀ, ਫੈਂਟ ਹੁਣ ਦੁੱਧ ਪਾਈਦਾ ਨਾ ਜੀ, 4.5 ਤੋਂ ਬਾਹਰ ਹੀ ਬਾਹਰ ਰਹਿੰਦੀ ਹੈ।
ਠੀਕ ਆ ਬਾਈ। ਤੇ ਮੁੱਲ ਕੀ ਆ ਭਰਾ ਇਹਦਾ ਜਾਇਜ਼ ਆ?
ਇਹ ਦੇ ਦਾਂਗੇ 43,500 ਦੀ।
43.5 ਦੀ।
ਹਾਂਜੀ ਹਾਂਜੀ, ਕਰ ਦਾਂਗੇ ਥੋੜਾ ਘਣਾ ਜੀ।
ਮਾਨਤਾਨ ਹੋ ਜੂ? ਠੀਕ ਆ, 43,500 ਰੁਪਈਆ ਮੁੱਲ ਆ ਬਈ, ਤੇ ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ।
ਬਾਕੀ ਦੁੱਧ ਨੇ ਵੱਧ ਜਾਣਾ ਹੀ ਹਜੇ, ਲੇਟੀ ਲੂਟੀ ਸ਼ੁਰੂ ਹੋ ਗਈ ਨਾ ਜੀ।
ਹਾਂ ਠੀਕ ਆ। ਹਜੇ ਤਾਂ ਤਾਜ਼ੀਆਂ ਚ ਹੀ ਆ ਮੰਨ ਕੇ ਚੱਲ।
ਹਾਂ, ਤਾਜੀ ਹੈ ਬਾਬਾ, ਸਟਾਰਟਿੰਗ ਹੋਈ ਹੈ ਦੁੱਧ ਚ ਹਜੇ।
ਸਟਾਰਟਿੰਗ ਹੀ ਆ ਹਜੇ ਤਾਂ, ਦੁੱਧ ਬਾਅਦ ਚ।
ਹਾਂਜੀ ਹਾਂਜੀ, ਬਾਕੀ ਠੰਡੀ ਸੀਲ ਆ, ਜਿਹੜੀ ਗੱਲ ਮੇਨ ਗੱਲ ਆ ਜੀ।
ਸਹੀ ਆ।
ਭਲਾ ਬੱਚਾ ਬਹਾ ਦੋ ਥੱਲੇ, ਹਿੱਲਦੀ ਭੋਰਾ ਨਹੀਂ।
ਬਾਕੀ ਵੱਛੀ ਆ ਬਈ, ਸਾਲ ਡੇਢ ਸਾਲ ਨੂੰ ਉਹ ਵੀ ਨਾਲ ਹੀ ਤਿਆਰ ਹੋ ਜੂ।
ਹਾਂ, ਪਿੱਛੇ ਬੱਚੀ ਬਹੁਤ ਸੋਹਣੀ ਹੈ ਜੀ।
ਹਨਾ। ਲੈ।
ਬਾਕੀ ਲੇਵਾ ਲੂਆ ਵਿਖਾ ਦਿਓ, ਬਹੁਤ ਵਧੀਆ ਜੀ।
ਸਹੀ ਗੱਲ ਆ ਬਈ। ਤੇ ਨਗ ਸੀ ਭਰਾ ਕੋਲੇ ਤਿੰਨ, ਤਿੰਨੋਂ ਹੀ ਦਿਖਾਤੇ। ਕਿਸੇ ਵੀਰ ਦੇ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।